ਦੁਨੀਆ ਦੇ ਪਾਲਕਾ, ਦੁਆ ਹੈ ਮੇਰੀ ਮਾਲਕਾ, ਸਭ ਕੁਝ ਨਾਲੋਂ ਪਹਿਲਾਂ ਬੰਦਾ ਇਨਸਾਨ ਹੋਵੇ, ਅਮੀਰ ਜਾਂ ਗਰੀਬ ਹੋਵੇ, ਸਭ ਨੂੰ ਨਸੀਬ ਹੋਵੇ, ਛੱਤ ਰੋਟੀ ਕੱਪੜਾ ਤੇ ਤੇਰਾ ਹੀ ਧਿਆਨ ਹੋਵੇ, ਨਾ ਕੋਈ ਤਕਰਾਰ ਹੋਵੇ, ਆਪਸੀ ਪਿਆਰ ਹੋਵੇ, ਸਾਰਿਆਂ ਦੇ ਸਾਹਮਣੇ ਤੂੰ ਇੱਕ ਦਾ ਨਿਸ਼ਾਨ ਹੋਵੇ। ਆਪਾਂ ਵੇਖਣੇ ਨੂੰ ਆਏ ਮੇਲਾ ਤੇ ਪੱਲੇ ਨਹੀਂ ਲਿਆਏ ਧੇਲਾ, ਜੱਗੋਂ ਜਾਂਦੇ ਬਿੱਟੂ ਕਿਸੇ ਕੋਲੇ ਨੋਟ ਤੇ ਨਾ ਪਾਣ ਹੋਵੇ, ਇੱਥੋਂ ਜਾਂਦੇ ਬਿੱਟੂ ਕਿਸੇ ਕੋਲੇ ਨੋਟ ਤੇ ਨਾ ਪਾਣ ਹੋਵੇ। ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਮਸਤਾਂ ਦੀ, ਜੈ ਸੱਚੀਆਂ ਸਰਕਾਰਾਂ ਦੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਦੋਸਤੋ, ਮੈਂ ਤੁਹਾਡਾ ਆਪਣਾ ਬਣਾਇਆ ਹੋਇਆ ਲੋਕ ਗਾਇਕ ਤੇ ਗੀਤਕਾਰ ਬਿੱਟੂ ਖੰਨੇ ਵਾਲਾ। ਇੱਕ ਬਹੁਤ ਵੱਡੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਮੈਂ ਅੱਜ ਕਿ ਨੀਲੋਂ ਪੁਲ ਤੇ ਸੱਚੀ ਸਰਕਾਰ ਖਵਾਜਾ ਪੀਰ ਦਾ ਦਰਬਾਰ ਹੈ। ਨੀਲੋਂ ਪੁਲ ਤੇ ਦਰਬਾਰ ਖਵਾਜਾ ਪੀਰ ਜੀ ਦਾ ਬਹੁਤ ਵੱਡਾ ਦਰਬਾਰ ਹੈ, ਜਿਹਦੀ ਬਹੁਤ ਜ਼ਿਆਦਾ ਮਾਨਤਾ ਹੈ। ਸੋ ਲੁਧਿਆਣੇ ਤੋਂ ਜਦੋਂ ਆਪਾਂ ਚੰਡੀਗੜ੍ਹ ਜਾਂਦੇ ਹਾਂ, ਰੋਡ ਦੇ ਉੱਤੇ ਨਹਿਰ ਦੇ ਉੱਤੇ ਪੁਲ ਆ ਜਿਹੜਾ, ਉਹਦੇ ਤੇ ਨੀਲੋਂ ਦਰਬਾਰ ਖਵਾਜਾ ਪੀਰ ਦਾ ਪੈਂਦਾ ਹੈ। ਜੇ ਆਪਾਂ ਦੱਖਣੀ ਬਾਈਪਾਸ ਨਹਿਰ ਨਹਿਰ ਆਉਂਦੇ ਆ, ਮੁੱਲਾਂਪੁਰ ਤੋਂ ਸਿੱਧਾ ਸਿੱਧੀ ਰੋਪੜ ਨੂੰ ਲੰਘਦੇ, ਉਹ ਵੀ ਚੌਂਕ ਨੀਲੋਂ ਪੁਲ ਤੋਂ ਹੋ ਕੇ ਗੁਜ਼ਰਦਾ ਹੈ। ਸੋ ਤੁਸੀਂ ਆਉਣ ਵਾਲੀ ਤੇਰਾਂ ਅਪ੍ਰੈਲ ਵਿਸਾਖੀ ਦਾ ਦਿਹਾੜਾ, ਐਤਵਾਰ ਦਾ ਦਿਨ ਹੈ, ਪੱਚੀਵਾਂ ਸਾਲਾਨਾ ਵਿਸਾਖੀ ਮੇਲਾ ਮਹਾਕੁੰਭ ਬੜੀ ਧੂਮ-ਧਾਮ ਨਾਲ ਸਤਿਕਾਰਯੋਗ ਬਾਬਾ ਜੀ ਬਾਬਾ ਮਨਜੋਤ ਸਿੰਘ ਜੀ ਦੀ ਰਹਿਨਮਾਈ ਹੇਠ ਮਨਾਇਆ ਜਾ ਰਿਹਾ ਹੈ। ਸੋ ਬਹੁਤ ਭਰਵਾਂ ਮੇਲਾ ਹੋਊਗਾ, ਬਹੁਤ ਵੱਡੇ ਕਲਾਕਾਰ ਪਹੁੰਚ ਰਹੇ ਹੈ, ਜਿੱਥੇ ਫਿਲਮੀ ਕਲਾਕਾਰ ਔਰ ਗਾਇਕੀ ਦੇ ਵੱਡੇ ਥੰਮ ਪਹੁੰਚ ਰਹੇ ਹੈ। ਖਾਸ ਕਰ ਫਿਲਮਾਂ ਦਾ ਬਾਦਸ਼ਾਹ ਕਰਮਜੀਤ ਅਨਮੋਲ ਉਚੇਚੇ ਤੌਰ ਤੇ ਪਹੁੰਚ ਰਿਹਾ ਹੈ। ਔਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਵਾਂ, ਪਹਿਲੀ ਵਾਰ ਤੁਹਾਡਾ ਆਪਣਾ ਬਿੱਟੂ ਖੰਨੇ ਵਾਲਾ ਇਸ ਦਰਬਾਰ ਤੇ ਹਾਜ਼ਰੀ ਭਰਨ ਆ ਰਿਹਾ। ਲਾਵਾਂਗੇ ਰੌਣਕਾਂ ਆਪਾਂ ਸੂਫੀ ਤੇ ਸੱਭਿਆਚਾਰਕ ਸ਼ਬਦਾਂ ਨਾਲ, ਸੱਭਿਆਚਾਰਕ ਗੀਤਾਂ ਨਾਲ, ਸੂਫੀ ਕਲਾਮਾਂ ਨਾਲ ਰਲ ਮਿਲ ਕੇ ਲਵਾਂਗੇ ਆਪਾਂ ਦਰਬਾਰ ਦੀਆਂ ਖੁਸ਼ੀਆਂ। ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਿਓ, ਧਾਰ ਕੇ ਆਇਓ ਜੋ ਚਾਹੁੰਦੇ ਹੋ। ਉਮੀਦ ਹੈ ਇੱਥੋਂ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਫਿਰ ਦੁਬਾਰਾ ਸਤਿਕਾਰਯੋਗ ਬਾਬਾ ਮਨਜੋਤ ਸਿੰਘ ਹੋਰਾਂ ਵੱਲੋਂ, ਮੁੱਖ ਸੇਵਾਦਾਰ ਨੇ ਇਸ ਡੇਰੇ ਦੇ, ਤੇ ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ, ਹੁੰਮ ਹੁਮਾ ਕੇ ਪਹੁੰਚੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੀ ਦੁਨੀਆ ਦੇ ਪਾਲਕਾ, ਦੁਆ ਹੈ ਮੇਰੀ ਮਾਲਕਾ, ਸਭ ਕੁਝ ਨਾਲੋਂ ਪਹਿਲਾਂ ਬੰਦਾ ਇਨਸਾਨ ਹੋਵੇ, ਅਮੀਰ ਜਾਂ ਗਰੀਬ ਹੋਵੇ ਤੇ ਸਭ ਨੂੰ ਨਸੀਬ ਹੋਵੇ, ਛੱਤ ਰੋਟੀ ਕੱਪੜਾ ਤੇ ਤੇਰਾ ਹੀ ਧਿਆਨ ਹੋਵੇ, ਨਾ ਕੋਈ ਤਕਰਾਰ ਹੋਵੇ, ਆਪਸੀ ਪਿਆਰ ਹੋਵੇ, ਸਾਰਿਆਂ ਦੇ ਸਾਹਮਣੇ ਤੂੰ ਇੱਕ ਦਾ ਨਿਸ਼ਾਨ ਹੋਵੇ। ਆਪਾਂ ਵੇਖਣੇ ਨੂੰ ਆਏ ਮੇਲਾ, ਪੱਲੇ ਨਹੀਂ ਲਿਆਏ ਧੇਲਾ, ਇੱਥੋਂ ਜਾਂਦੇ ਬਿੱਟੂ ਕਿਸੇ ਕੋਲੇ ਨੋਟ ਤੇ ਨਾ ਪਾਣ ਹੋਵੇ। ਹੋ ਜੱਗੋਂ ਜਾਂਦੇ ਬਿੱਟੂ ਕਿਸੇ ਕੋਲੇ ਨੋਟ ਤੇ ਨਾ ਪਾਣ ਹੋਵੇ। ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਫਕੀਰਾਂ ਦੀ, ਜੈ ਸੱਚੀਆਂ ਸਰਕਾਰਾਂ ਦੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬਣਾਇਆ ਹੋਇਆ ਲੋਕ ਗਾਇਕ ਤੇ ਗੀਤਕਾਰ ਬਿੱਟੂ ਖੰਨੇਵਾਲਾ। ਇੱਕ ਬਹੁਤ ਵੱਡੀ ਖੁਸ਼ੀ ਸਾਂਝੀ ਕਰ ਰਿਹਾ ਤੁਹਾਡੇ ਨਾਲ ਮੈਂ ਕਿ ਨੀਲੋਂ ਪੁਲ ਤੇ ਸੱਚੀ ਸਰਕਾਰ ਖਵਾਜਾ ਪੀਰ ਜੀ ਦਾ ਦਰਬਾਰ ਹੈ। ਨੀਲੋਂ ਪੁਲ ਲੁਧਿਆਣੇ ਤੋਂ ਚੰਡੀਗੜ੍ਹ ਵਾਲੀ ਰੋਡ ਦੇ ਉੱਤੇ ਪੈਂਦਾ ਹੈ। ਜੇ ਆਪਾਂ ਦੱਖਣੀ ਬਾਈਪਾਸ ਸਿੱਧੇ ਰੋਪੜ ਨੂੰ ਨਹਿਰ ਨਹਿਰ ਲੰਘਦੇ ਆ, ਉਹ ਵੀ ਨੀਲੋਂ ਪੁਲ ਦੇ ਉੱਤੇ ਦਰਬਾਰ ਪੈਂਦਾ ਹੈ ਡੇਰੇ ਦੀ। ਤੇ ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ, ਹੁਮ ਹੁਮਾ ਕੇ ਪਹੁੰਚੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਰਾਮਪਾਲ ਜੀ ਲਾਈਵ ਤੇ ਵਲੌਗ ਚੈਨਲ ਤੋਂ ਇਸ ਮੇਲੇ ਨੂੰ ਲਾਈਵ ਦਿਖਾਇਆ ਜਾਊਗਾ ਔਰ ਮੈਂ ਵੀ ਇਸ ਮੇਲੇ ਨੂੰ ਲਾਈਵ ਸ਼ੇਅਰ ਕਰੂੰਗਾ, ਮੇਰੇ ਪੇਜ ਤੋਂ ਵੀ ਤੁਸੀਂ ਦੇਖ ਸਕਦੇ ਹੋ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਦੁਆ ਸਲਾਮ, ਆਦਾਬ, ਨਮਸਕਾਰ।